शहीद को सलामी देगा। सलाम।
ਕੀ ਨਾਮ ਹੈ ਜੀ?
ਗੁਰਭੇਜ ਸਿੰਘ।
ਵੀਰ ਜੀ, ਜਿਹੜਾ ਜਗਰੂਪ ਸਿੰਘ ਜਿਹੜਾ ਫੌਜੀ ਜਵਾਨ ਸੀਗਾ, ਸ਼ਹੀਦ ਹੋਇਆ ਹੈ।
ਹਾਂਜੀ।
ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ।
ਹਾਂਜੀ।
ਕਿੱਥੇ, ਕਿਹੜੀ ਜਗ੍ਹਾ?
ਪਿੰਡ ਬਲੇਰ ਜੀ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ।
ਕੀ ਨਾਂ ਸੀਗਾ ਵੀਰ ਦਾ?
ਜਗਰੂਪ ਸਿੰਘ।
ਪਿਤਾ ਜੀ ਦਾ ਨਾਮ?
ਹਰਦਿਆਲ ਸਿੰਘ।
ਕਿਹੜੀ ਜਗ੍ਹਾ ਡਿਊਟੀ ਕਰਦਾ ਸੀਗਾ ਜਦੋਂ ਡੈਥ ਹੋਈ?
ਇਹ ਦੂਜਾ ਰਾਜਸਥਾਨ 'ਚ ਸੀ, ਅਜਮੇਰ ਮੇਰੇ ਖਿਆਲ।
ਕਿੱਦਣ ਦੀ ਗੱਲ?
ਕੱਲ ਤਕਰੀਬਨ 10 ਕੁ ਵਜੇ ਦੀ।
ਤੇ ਅੱਜ ਫਿਰ ਜਿਹੜਾ ਆ ਫੌਜ ਦੀ ਟੁਕੜੀ ਵੱਲੋਂ ਅੰਤਿਮ ਸਲਾਮੀ ਦਿੱਤੀ ਗਈ?
ਹਾਂਜੀ।
ਕੋਈ ਅਧਿਕਾਰੀ ਸਰਕਾਰੀ ਪੁੱਜਾ ਇੱਥੇ?
ਨਹੀਂ, ਸਰਕਾਰੀ ਅਧਿਕਾਰੀ ਵੀਰ ਜੀ ਕੋਈ ਨਹੀਂ ਪਹੁੰਚਿਆ।
ਕੋਈ ਵਿਧਾਇਕ ਵਗੈਰਾ?
ਨਾ ਜੀ।
ਕੋਈ ਨਹੀਂ ਪੁੱਜਾ।
ਤੇ ਫਿਰ ਜਿਹੜੀ ਫੌਜ ਦੀ ਟੁਕੜੀ ਆਈ ਸੀਗੀ, ਕੀ ਜਿਹੜਾ ਆਸ਼ਵਾਸਨ ਹੈ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ?
ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰੀ ਸਨਮਾਨਾਂ ਨਾਲ ਇਹਦਾ ਸੰਸਕਾਰ ਕੀਤਾ ਗਿਆ ਹੈ, ਜੋ ਵੀ ਸਹੂਲਤਾਂ ਮਿਲਦੀਆਂ ਸ਼ਹੀਦ ਦੇ ਪਰਿਵਾਰ ਨੂੰ, ਉਹ ਇਹਨਾਂ ਨੂੰ ਸਾਰੀਆਂ ਦਿੱਤੀਆਂ ਜਾਣਗੀਆਂ, ਜੋ ਸੈਂਟਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਜੋ ਆਰਮੀ ਵੱਲੋਂ, ਜੋ ਵੀ ਉਹ ਸਭ ਕੁਝ ਆ। ਤੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਇਹਨਾਂ ਦੀ ਕਿ ਜਾਂ ਇਹਦੇ ਬੱਚੇ ਦੇ ਨਾਂ ਤੇ ਕੋਈ ਗੇਟ ਵਗੈਰਾ ਪਿੰਡ 'ਚ ਬਣਾਇਆ ਜਾਵੇ ਤੇ ਜਾਂ ਕੋਈ ਸਟੇਡੀਅਮ ਬਣਾਇਆ ਜਾਵੇ।
ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਜਿਹੜਾ ਜਗਰੂਪ ਸਿੰਘ ਹੈ ਜਿਹੜਾ ਸ਼ਹੀਦ ਹੋ ਗਿਆ ਵਾ, ਅੱਜ ਅੰਤਿਮ ਰਸਮਾਂ ਪੂਰੀਆਂ ਕਰਕੇ ਸੰਸਕਾਰ ਕੀਤਾ ਗਿਆ, ਜਿਵੇਂ ਕਹਿ ਰਹੇ ਨੇ ਵੀ ਕੋਈ ਵੀ ਅਧਿਕਾਰੀ ਨਹੀਂ ਪੁੱਜਾ, ਕਿੱਦਾਂ ਦੇਖਦੇ ਜੀ?
ਵੇਖੋ ਜੀ, ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ ਵੀ ਸੈਂਟਰ ਗੌਰਮੈਂਟ ਵੱਲੋਂ ਆਰਮੀ ਦੇ ਜਵਾਨ ਆਏ, ਉਹਨਾਂ ਨੇ ਆਪਣੇ ਸਰਕਾਰੀ ਅਦਾਰਿਆਂ ਨਾਲ, ਸਲਾਮੀ ਨਾਲ ਆਪਣਾ ਪੂਰਾ ਸਨਮਾਨ ਦਿੱਤਾ। ਔਨ ਡਿਊਟੀ ਇਹ ਸਾਡਾ ਨੌਜਵਾਨ ਵੀਰ ਪੂਰਾ ਆਇਆ ਹੈ, ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਿਧਾਇਕ ਆ, ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ। ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਜਾਂ ਵੱਡੇ ਤੋਂ ਵੱਡਾ, ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਾ ਜੀ।
ਅਗਰ ਗੱਲ ਕਰੀਏ ਤਾਂ ਆਰਮੀ ਦੇ ਜਵਾਨ ਜਿਹੜੀ ਟੁਕੜੀਆਂ ਪਹੁੰਚੀਆਂ ਸੀ, ਕੀ ਆਸ਼ਵਾਸਨ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ?
ਆਰਮੀ ਵੱਲੋਂ ਇਹ ਧਨਵਾਸਾ ਦਿੱਤਾ ਗਿਆ ਹੈ ਵੀ ਜੋ ਸ਼ਹੀਦ ਦਾ ਬਣਦਾ ਸਨਮਾਨ ਸੈਂਟਰ ਗੌਰਮੈਂਟ ਵੱਲੋਂ ਜਾਂ ਪੰਜਾਬ ਗੌਰਮੈਂਟ ਵੱਲੋਂ ਜੋ ਸਹੂਲਤ ਹੁੰਦੀ ਹੈ, ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ। ਪਰ ਸਾਡੀ ਪਰਿਵਾਰ ਵਾਲਿਆਂ ਦੀ ਇੱਕ ਮੰਗ ਆ ਵੀ ਇਸ ਸਾਡੇ ਵੀਰ ਦੇ ਨਾਂ ਤੇ ਪਿੰਡ ਬਲੇਰ ਦੇ ਵਿੱਚ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਫਿਰ ਇੱਕ ਗੇਟ ਬਣਾਇਆ ਜਾਵੇ ਸਾਡੇ ਇਸ ਵੀਰ ਜਗਰੂਪ ਸਿੰਘ ਦੇ ਨਾਂ ਤੋਂ।